ਕੁਝ ਸਮਾਂ ਪਹਿਲਾਂ ਇੱਕ ਘਟਨਾ ਹੋਈ ਸੀ ਜਿਹਦੇ ਵਿੱਚ ਕਿਸੇ ਕੁੜੀ ਦੇ ਨਾਲ ਉਹਨਾਂ ਨੇ ਦੁਰਵਿਵਹਾਰ ਕੀਤਾ, ਕੁੜੀ ਦੇ ਨਾਲ ਗਲਤ ਹਰਕਤਾਂ ਕੀਤੀਆਂ, ਵੀ ਇਹ ਸਾਡੇ 'ਤੇ ਹੀ ਹਾਵੀ ਹੋਣਾ ਸ਼ੁਰੂ ਹੋ ਗਏ। ਰੁਜ਼ਗਾਰਾਂ ਦੇ ਨਾਲ ਨਾਲ ਸਾਡੇ ਲੋਕਾਂ ਦੇ ਵੀ ਇਹ ਜਿਹੜਾ ਭਾਰਾ ਪੈਣਾ ਸ਼ੁਰੂ ਹੋ ਚੁੱਕੇ ਨੇ। ਸਵਾਗਤ ਆ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਦਾ। ਗੱਲ ਕਰਾਂਗੇ ਵੀ ਵਰਲਡ ਵਾਈਡ ਸਾਰਾ ਸਿਸਟਮ ਆ ਜਿਹੜਾ ਟੋਟਲੀ ਡਿਸਟਰਬਡ ਹੋ ਚੁੱਕਿਆ ਵਾ। ਤੁਸੀਂ ਦੇਖੋਗੇ ਵੀ ਕੁਦਰਤੀ ਆਫਤਾਂ ਵੀ ਆ ਰਹੀਆਂ ਨੇ ਅਲੱਗ-ਅਲੱਗ ਥਾਂ ਦੇ ਉੱਤੇ, ਕਿਤੇ ਹੜ੍ਹ ਆ ਰਹੇ ਨੇ, ਕਿਤੇ ਭੁਚਾਲ ਆ ਰਹੇ ਨੇ, ਮਤਲਬ ਟੋਟਲੀ ਕਹਿੰਦੇ ਇਕੋਨਮੀ ਕਲੈਸ਼ ਹੁੰਦੀ ਲੱਗ ਰਹੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਕੋਨਮੀ ਕਲੈਸ਼ ਹੋਣ ਦੇ ਚਾਂਸ ਬਹੁਤ ਨੇ। ਹੁਣ ਹਾਲੀਆ ਜਿਹੜਾ ਤੁਸੀਂ ਦੇਖੋਗੇ ਵੀ ਦੰਗੇ ਹੋਏ ਨੇ ਜਿਹੜੇ, ਜਾਂ ਜਿਹਨੂੰ ਪ੍ਰੋਟੈਸਟ ਕਹਿੰਦੇ ਹਾਂ ਆਪਾਂ, ਪਹਿਲਾਂ ਸ਼੍ਰੀਲੰਕਾ 'ਚ ਹੋਇਆ, ਫਿਰ ਬੰਗਲਾਦੇਸ਼ 'ਚ ਹੋਇਆ ਅਤੇ ਹਜੇ ਕੁਝ ਕੁ ਦਿਨ ਪਹਿਲਾਂ ਨੇਪਾਲ ਦੇ ਵਿੱਚ ਜੈਨ ਜ਼ੀ ਦਾ ਹੋਇਆ ਵੀ ਉਹਨਾਂ ਨੇ ਸਰਕਾਰ ਦਾ ਤਖਤਾ ਹੀ ਪਲਟਤਾ, ਪ੍ਰਧਾਨ ਮੰਤਰੀ ਨੂੰ ਦੇਸ਼ ਛੱਡ ਕੇ ਭੱਜਣਾ ਪਿਆ, ਉਹਨਾਂ ਨੇ ਪ੍ਰਧਾਨ ਮੰਤਰੀ ਹਾਊਸ ਅਤੇ ਰਾਸ਼ਟਰਪਤੀ ਦਾ ਘਰ ਆ ਜਿਹੜਾ ਉਹ ਟੋਟਲੀ ਅੱਗ ਲਾ ਦਿੱਤਾ ਅਤੇ ਹੋਰ ਸਰਕਾਰੀ ਪ੍ਰੋਪਰਟੀਜ਼ ਨੂੰ ਜਿਹੜਾ ਉਹਨਾਂ ਨੇ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਉਹ ਪਹੁੰਚਾਇਆ। ਇਹ ਖਬਰਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਸੀ ਵੀ ਲੋਕ ਕਿੰਨੇ ਸਹਿਮੇ ਹੋਏ ਸੀ, ਦੁਨੀਆ 'ਤੇ ਚੱਲ ਕੀ ਰਿਹਾ। ਬੜਾ ਮਤਲਬ ਗੰਭੀਰ ਮੁੱਦਾ ਹੋ ਚੁੱਕਿਆ ਵਾ। ਜਿਹੜੇ ਬੰਦੇ ਕੋਈ ਬਿਜ਼ਨਸ ਕਰਨ ਜਾਂਦੇ ਨੇ, ਕਿਸੇ ਅਲੱਗ-ਅਲੱਗ ਦੇਸ਼ਾਂ 'ਚ ਜਾਂਦੇ ਨੇ ਜਾਂ ਕੋਈ ਆਪਣੀ ਫੈਮਿਲੀ ਨੂੰ ਫੀਡ ਕਰਨ ਦੇ ਲਈ ਜਾਂਦੇ ਨੇ ਉੱਥੇ, ਅਤੇ ਉਹਨਾਂ ਲਈ ਕਿੰਨਾ ਔਖਾ। ਹੁਣ ਤਾਜ਼ੀ ਘਟਨਾ ਜਿਹੜੀ ਹੋਈ ਆ ਪ੍ਰਵਾਸੀਆਂ ਨੂੰ ਲੈ ਕੇ, ਕਈ ਕੰਟਰੀਆਂ ਦੇ ਵਿੱਚ ਪ੍ਰਵਾਸੀਆਂ ਦਾ ਜਿਹੜਾ ਵਾ ਵਿਰੋਧ ਹੋਣਾ ਸ਼ੁਰੂ ਹੋ ਗਿਆ, ਉਹਦੇ ਉੱਪਰ ਗੱਲ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਅੰਤ ਤੱਕ ਦੇਖਿਓ, ਆਪਣੀ ਰਾਏ ਦੱਸਿਓ ਅਤੇ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਗੱਲ ਕਰਦੇ ਹਾਂ ਇੰਗਲੈਂਡ ਦੇ ਵਿੱਚ ਜਿਹੜਾ ਪ੍ਰੋਟੈਸਟ ਸ਼ੁਰੂ ਹੋਇਆ। ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ ਅਲੱਗ-ਅਲੱਗ ਯੂਰਪੀਅਨ ਦੇਸ਼ਾਂ ਦੇ ਵਿੱਚੋਂ ਲੋਕ ਇਕੱਠੇ ਹੋਏ। ਇਹਨਾਂ ਦੀ ਜਿਹੜੀ ਸੰਖਿਆ ਸੀਗੀ ਕਾਫੀ ਜ਼ਿਆਦਾ ਦੱਸੀ ਜਾ ਰਹੀ ਆ, ਇੱਕ ਲੱਖ ਕਹਿ ਰਿਹਾ ਕੋਈ ਮੀਡੀਆ, ਕੋਈ ਕਹਿ ਰਿਹਾ ਇੱਕ ਲੱਖ ਵੀਹ ਹਜ਼ਾਰ, ਪਰ ਲੋਕ ਇਕੱਠੇ ਹੋਏ। ਕਾਰਨ ਕੀ ਸੀਗਾ? ਅਤੇ ਗੌਰਮੈਂਟ ਤਾਂ ਕਹਿ ਰਹੀ ਆ ਵੀ ਉਹਨਾਂ ਦਾ ਰਾਈਟ ਹੈਗਾ ਵਾ ਵੀ ਪੀਸਫੁੱਲੀ ਜਿਹੜਾ ਪ੍ਰੋਟੈਸਟ ਕਰ ਰਹੇ ਨੇ। ਬਾਕੀ ਜਿਹੜੇ ਲੋਕਾਂ ਦੀਆਂ ਡਿਮਾਂਡਾਂ ਸੀ, ਉਹਨਾਂ ਨੇ ਕਿਹਾ ਵੀ ਜਿਹੜੇ ਵੀ ਪ੍ਰਵਾਸੀ ਨੇ ਇੰਗਲੈਂਡ ਦੇ ਵਿੱਚ, ਯੂਕੇ ਦੇ ਵਿੱਚ ਆ ਕੇ ਕੰਮ ਕਰ ਰਹੇ ਨੇ, ਉਹ ਲੋਕ ਉਹਨਾਂ ਦਾ ਕੰਮ ਆ ਜਿਹੜਾ ਉਹ ਖਾ ਰਹੇ ਨੇ, ਉਹਨਾਂ ਦੇ ਰੁਜ਼ਗਾਰ ਦੇ ਮੌਕੇ ਨੇ ਜਿਹੜੇ ਉਹ ਖਤਮ ਕਰ ਰਹੇ ਨੇ। ਇੱਕ ਮੀਡੀਆ ਰਿਪੋਰਟ ਦੇ ਅਨੁਸਾਰ, ਜਿਹੜੀ ਜਾਪਾਨ ਦੀ ਮੀਡੀਆ ਰਿਪੋਰਟ ਸੀ, ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਇੱਕ ਲੱਖ ਲੋਕਾਂ ਦਾ ਜਿਹੜਾ ਵਾ ਇਕੱਠ ਇਕੱਠਾ ਹੋਇਆ ਅਤੇ ਜਿਹੜੇ ਤੀਹ ਹਜ਼ਾਰ ਲੋਕ ਨੇ ਉਹਨਾਂ ਨੇ ਅਸਾਈਲਮ ਦੇ ਲਈ ਆਪਣੀ ਐਪਲੀਕੇਸ਼ਨ ਦਾਇਰ ਕੀਤੀ ਹੋਈ ਆ ਅਤੇ ਦੋ ਸੌ ਹੋਟਲਾਂ ਦੇ ਵਿੱਚ ਉਹ ਰਹਿ ਰਹੇ ਨੇ ਕਾਫੀ ਟਾਈਮ ਤੋਂ। ਜਿਹੜੇ ਦੋ ਸੌ ਹੋਟਲਾਂ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਦੇ ਸੁਪਨੇ ਹੋਣਗੇ ਵੀ ਅਸੀਂ ਇੰਗਲੈਂਡ 'ਚ ਪੱਕੇ ਹੋਈਏ, ਲੱਖਾਂ ਰੁਪਈਆ ਲਾ ਕੇ ਗਏ ਹੋਣਗੇ। ਪਰ ਹੁਣ ਜਿਹੜੇ ਲੋਕ ਨੇ ਉੱਥੇ ਦੇ ਨੇਟਿਵ ਨੇ, ਜਿਹੜੇ ਵਾਸੀ ਨੇ ਇੰਗਲੈਂਡ ਦੇ, ਉਹਨਾਂ ਨੇ ਵਿਰੋਧ ਹੈ ਜਿਹੜੇ ਉਹ ਜਾਰੀ ਕਰ ਦਿੱਤੇ ਨੇ। ਉਹਨਾਂ ਨੇ ਇਹ ਵੀ ਕਹਿਣਾ ਵਾ ਵੀ ਜਿਹੜਾ ਇਹ ਪ੍ਰਵਾਸੀ ਲੋਕ ਨੇ, ਇਹ ਸਾਡੇ ਕਲਚਰ ਦੇ ਉੱਤੇ ਇੰਪੈਕਟ ਪਾ ਰਹੇ ਨੇ, ਕਲਚਰ ਸਾਡਾ ਡਿਸਟਰਬ ਕਰ ਰਹੇ ਨੇ। ਸੈਕਿੰਡ ਕੰਟਰੀਮੈਨ ਕਹਿੰਦੇ ਨੇ ਉਹਨਾਂ ਨੂੰ ਅਤੇ ਕਹਿ ਰਹੇ ਨੇ ਬਾਹਰ ਜਾਓ। ਕਾਰਨ ਕੀ ਸੀ, ਕੁਝ ਸਮਾਂ ਪਹਿਲਾਂ ਇੱਕ ਘਟਨਾ ਹੋਈ ਸੀ ਜਿਹਦੇ ਵਿੱਚ ਕਿਸੇ ਕੁੜੀ ਦੇ ਨਾਲ ਉਹਨਾਂ ਨੇ ਦੁਰਵਿਵਹਾਰ ਕੀਤਾ, ਕੁੜੀ ਦੇ ਨਾਲ ਗਲਤ ਹਰਕਤਾਂ ਕੀਤੀਆਂ। ਉਹਦੇ ਕਰਕੇ ਹੁਣ ਉਹਨਾਂ ਨੂੰ ਇੱਦਾਂ ਲੱਗਣ ਲੱਗ ਗਿਆ ਵੀ ਇਹ ਸਾਡੇ 'ਤੇ ਹੀ ਹਾਵੀ ਹੋਣਾ ਸ਼ੁਰੂ ਹੋ ਗਏ। ਰੁਜ਼ਗਾਰਾਂ ਦੇ ਨਾਲ ਨਾਲ ਸਾਡੇ ਲੋਕਾਂ ਦੇ ਵੀ ਇਹ ਜਿਹੜਾ ਭਾਰਾ ਪੈਣਾ ਸ਼ੁਰੂ ਹੋ ਚੁੱਕੇ ਨੇ। ਇਸ ਕਰਕੇ ਜਿਹੜੇ ਇੰਗਲੈਂਡ ਦੇ ਲੋਕ ਸੀਗੇ ਉਹ ਸੜਕਾਂ 'ਤੇ ਇਕੱਠੇ ਹੋਣੇ ਸ਼ੁਰੂ ਹੋਏ ਅਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਇੰਗਲੈਂਡ ਦੇ ਸੀਗੇ ਲੋਕ ਲੰਡਨ ਦੇ ਵਿੱਚ ਇਕੱਠੇ ਹੋ ਗਏ ਅਤੇ ਪ੍ਰੋਟੈਸਟ ਉਹਨਾਂ ਨੇ ਸ਼ੁਰੂ ਕੀਤਾ। ਕਈ ਵਾਰੀ ਜਿਹੜਾ ਪ੍ਰੋਟੈਸਟ ਸੀ ਅਹਿੰਸਾ ਦੇ ਰਸਤੇ 'ਚ ਵੀ ਚੱਲਿਆ, ਹਿੰਸਕ ਹੋਇਆ, ਜ਼ਖਮੀ ਵੀ ਹੋਏ ਲੋਕ। ਵੀਹ ਤੋਂ ਪਲੱਸ ਜਿਹੜੇ ਪ੍ਰੋਟੈਸਟਰ ਸੀ ਉਹ ਜ਼ਖਮੀ ਹੋਏ, ਬਾਕੀ ਪੁਲਿਸ ਦੇ ਨਾਲ ਇਹਨਾਂ ਦੀ ਜਿਹੜੀ ਆ ਥੋੜ੍ਹੀ ਬਹੁਤਾ ਝੜਪਾਂ ਹੋਈਆਂ ਨੇ। ਅਤੇ ਕਈ ਵਾਰੀ ਇਹ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਆ ਜਿਹੜਾ ਲੋਕਾਂ ਨੇ ਕੀਤਾ ਅਤੇ ਗੌਰਮੈਂਟ ਨੇ ਹੁਣ ਇੰਗਲੈਂਡ ਦੀ ਗੌਰਮੈਂਟ ਨੇ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਵੀ ਜਿਹੜੇ ਵੀ ਪ੍ਰਵਾਸੀ ਆ ਰਹੇ ਨੇ, ਇਲੀਗਲ ਆ ਰਹੇ ਨੇ ਜਾਂ ਅਸਾਈਲਮ 'ਤੇ ਆ ਰਹੇ ਨੇ, ਉਹਨਾਂ ਨੂੰ ਵਾਪਸ ਭੇਜਣ ਦੇ ਲਈ ਨਵੀਆਂ ਪਾਲਿਸੀਆਂ ਅਸੀਂ ਬਣਾਵਾਂਗੇ ਅਤੇ ਉਹਨਾਂ ਪਾਲਿਸੀਆਂ ਦੇ ਉੱਪਰ ਕੰਮ ਕਰਾਂਗੇ ਅਤੇ ਆਪਣੇ ਲੋਕਾਂ ਨੂੰ ਡਿਸਟਰਬ ਨਹੀਂ ਕਰਾਂਗੇ। ਇਹ ਉਹਨਾਂ ਨੇ ਭਰੋਸਾ ਦਵਾਇਆ ਆਪਣੇ ਲੋਕਾਂ ਨੂੰ। ਹੁਣ ਜਿਹੜੇ ਵੀ ਜਾਣ ਵਾਲੇ ਬੰਦੇ ਹੈਗੇ ਨੇ ਇੰਗਲੈਂਡ ਦੇ ਵਿੱਚ, ਪੰਜਾਬ ਦੇ ਵਿੱਚੋਂ ਕਾਫੀ ਜ਼ਿਆਦਾ ਬੰਦੇ ਮੂਵ ਹੁੰਦੇ ਨੇ ਇੰਗਲੈਂਡ ਦੇ ਵਿੱਚ, ਯੂਕੇ ਦੇ ਵਿੱਚ, ਯੂਰਪ ਦੇ ਵਿੱਚ। ਹੁਣ ਬਹੁਤ ਔਖਾ ਵਾ ਆਉਣ ਵਾਲਾ ਸਮਾਂ, ਕਿਉਂਕਿ ਉਹ ਲੋਕ ਵੀ ਹੁਣ ਆਪਣੇ ਲੋਕਾਂ ਨੂੰ ਪਸੰਦ ਨਹੀਂ ਕਰਦੇ। ਆਪਾਂ ਵੀ ਪ੍ਰਵਾਸੀ ਬਣਦੇ ਹਾਂ ਉੱਥੇ। ਜਿਵੇਂ ਪੰਜਾਬ ਦੇ ਵਿੱਚ ਪ੍ਰਵਾਸੀ ਆ ਕੇ ਹੁਣ ਗਲਤ ਕੰਮ ਕਰ ਰਹੇ ਨੇ, ਬੱਚਾ ਮਰਡਰ ਕੀਤਾ ਬੱਚੇ ਦਾ, ਕਿੰਨਾ ਗਲਤ ਕੀਤਾ ਹੁਸ਼ਿਆਰਪੁਰ ਦੇ ਵਿੱਚ, ਦੁਆਬੇ ਏਰੀਏ ਦੇ ਵਿੱਚ। ਸੋ ਉਹ ਤਾਂ ਮਤਲਬ ਖਬਰ ਸੁਣ ਕੇ ਹੀ ਇੰਨਾ ਜ਼ਿਆਦਾ ਰੋਣਾ ਆ ਜਾਂਦਾ, ਮਨ ਦਹਿਲਦਾ ਵੀ ਇੱਥੇ ਤੱਕ ਬੰਦੇ ਗਲਤ ਕੰਮ ਕਰ ਸਕਦੇ ਨੇ। ਅਤੇ ਇੰਗਲੈਂਡ ਜਾਂ ਹੋਰ ਦੇਸ਼ਾਂ ਦੇ ਲੋਕਾਂ ਨੂੰ ਵੀ ਲੱਗਦਾ ਵੀ ਸਾਡੇ ਦੇਸ਼ਾਂ ਦੇ ਵਿੱਚ ਆ ਕੇ ਲੋਕ ਵੀ ਜਿਹੜੇ ਨੇ ਕ੍ਰਿਮੀਨਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਨੇ ਅਤੇ ਬੜਾ ਨਿੰਦਣਯੋਗ ਚੀਜ਼ਾਂ ਹੁੰਦੀਆਂ ਨੇ ਹਰੇਕ ਦੇਸ਼ ਦੇ ਮੈਂਬਰ ਦੇ ਲਈ, ਹਰੇਕ ਦੇਸ਼ ਦੇ ਜਿਹੜਾ ਸਿਟੀਜ਼ਨ ਆ ਉੱਥੇ ਦਾ, ਉਹਦੇ ਲਈ ਇਹ ਚੀਜ਼ਾਂ ਗੰਭੀਰ ਨੇ ਅਗਰ ਕੋਈ ਵੀ ਬੰਦਾ, ਬਾਹਰੀ ਬੰਦਾ ਆ ਕੇ ਦੇਸ਼ ਦੇ ਵਿੱਚ ਸਪੈਸ਼ਲੀ ਗਲਤ ਕੰਮ ਕਰੇ। ਸੋ ਇਸ ਕਰਕੇ ਹੁਣ ਸਾਰੇ ਕਿਤੇ ਪ੍ਰੋਟੈਸਟ ਹੋਣੇ ਸ਼ੁਰੂ ਹੋ ਗਏ ਨੇ। ਆਸਟ੍ਰੇਲੀਆ, ਆਇਰਲੈਂਡ, ਯੂਰਪ ਦੇ ਕਈ ਦੇਸ਼ਾਂ ਦੇ ਵਿੱਚ ਹੋ ਰਹੇ ਨੇ ਅਤੇ ਉਹ ਕਹਿ ਰਹੇ ਨੇ, ਡਿਮਾਂਡ ਉੱਠ ਰਹੀ ਆ ਵੀ ਪ੍ਰਵਾਸੀਆਂ ਨੂੰ ਆ ਜਿਹੜਾ ਉਹ ਦੇਸ਼ਾਂ ਦੇ ਵਿੱਚੋਂ ਕੱਢਿਆ ਜਾਵੇ ਅਤੇ ਆਪਣੇ ਆਪਣੇ ਦੇਸ਼ਾਂ ਦੇ ਵਿੱਚ ਵਾਪਸ ਜਾਣ, ਸਾਡੇ ਕੋਲ ਰੁਜ਼ਗਾਰ ਦੇ ਮੌਕੇ ਨਹੀਂ ਹੈਗੇ ਅਤੇ ਇਹ ਬੰਦੇ ਸਾਨੂੰ ਨੁਕਸਾਨ ਪਹੁੰਚਾ ਰਹੇ ਨੇ। ਸੋ ਤੁਸੀਂ ਆਪਣੀ ਰਾਏ ਦੱਸਿਓ ਵੀ ਵਾਕਈ ਇਹ ਗੱਲਾਂ ਸੱਚੀਆਂ ਨੇ ਅਤੇ ਜਿਹੜੇ ਦੇਸ਼ ਇੱਦਾਂ ਦਾ ਪ੍ਰੋਟੈਸਟ ਕਰ ਰਹੇ ਨੇ ਕਿ ਉਹ ਉਹਨਾਂ ਦੇ ਲਈ ਲਾਹੇਵੰਦ ਹੋ ਸਕਦਾ, ਫਾਇਦੇਮੰਦ ਹੋ ਸਕਦਾ। ਆਪਣੀ ਰਾਏ ਜ਼ਰੂਰ ਦੱਸਿਓ ਵੀ ਹੁਣ ਬਾਹਰ ਕਿਸੇ ਨੂੰ ਜਾਣਾ ਚਾਹੀਦਾ ਰੁਜ਼ਗਾਰ ਦੇ ਲਈ, ਅਤੇ ਜਾਣਾ ਚਾਹੀਦਾ ਤਾਂ ਬਿਲਕੁਲ ਲੀਗਲ ਤਰੀਕੇ ਨਾਲ ਜਾਣਾ ਚਾਹੀਦਾ। ਅਗਰ ਦੋ ਨੰਬਰ 'ਚ ਬੰਦਾ ਜਾ ਰਿਹਾ ਤਾਂ ਉਹਨੂੰ ਇੱਕ ਡਰ ਵੀ ਨਾਲ ਲੈ ਕੇ ਜਾਣਾ ਚਾਹੀਦਾ ਵੀ ਉੱਥੇ ਜਾ ਕੇ ਉਹਨਾਂ ਦੇ ਨਾਲ ਕੀ ਹੋ ਸਕਦਾ। ਜੇ ਉੱਥੋਂ ਦੇ ਦੇਸ਼ ਹੀ ਆਪਣੇ ਪ੍ਰਵਾਸੀਆਂ ਦੇ ਵਿਰੁੱਧ ਹੋ ਗਏ ਤਾਂ ਆਪਣਾ ਅੱਗੇ ਕੀ ਬਣੂਗਾ? ਆਪਾਂ ਘਰ ਦੇ ਵੀ ਨਹੀਂ ਰਵਾਂਗੇ ਅਤੇ ਜਿਹੜੇ ਦੇਸ਼ ਦੇ ਵਿੱਚ ਜਾਵਾਂਗੇ, ਉਹਨਾਂ ਨੇ ਆਪਾਂ ਨੂੰ ਅਸੈਪਟ ਨਹੀਂ ਕਰਨਾ। ਸੋ ਇੰਨੀ ਕੁ ਵੀਡੀਓ ਸੀ। ਆਪਣੀ ਰਾਏ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਕਿ ਹੁਣ ਆਪਣੇ ਲੋਕ ਜਿਹੜੇ ਮੂਵ ਹੋਣ ਨੂੰ ਫਿਰਦੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਉਹਨਾਂ ਨੂੰ ਸਹੀ ਜਾਣਾ ਚਾਹੀਦਾ, ਇਹ ਸਹੀ ਟਾਈਮ ਹੈਗਾ ਜਾਣ ਦਾ ਜਾਂ ਨਹੀਂ, ਜਾਂ ਆਪਣੇ ਘਰ ਦੇ ਵਿੱਚ ਹੀ ਕੋਈ ਰਿਸੋਰਸ ਦੇ ਮੌਕੇ ਲੱਭਣੇ ਚਾਹੀਦੇ ਨੇ? ਸੋ ਦੱਸਿਓ ਕਮੈਂਟਾਂ ਦੇ ਵਿੱਚ ਜਾ ਕੇ। ਉਦੋਂ ਤੱਕ ਲਈ ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ ਹੋਰ ਵਧੀਆ ਜਾਣਕਾਰੀ ਲੈ ਕੇ।